ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਸਤਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਹੈ ਤੇ ਅੱਜ ਆਪਾਂ ਆਪਣੇ ਖੇਤ ਵਿੱਚ ਜਿਹੜਾ ਆਪਣਾ ਰਕਬਾ ਹੈ ਲਗਭਗ ਤਿੰਨ ਏਕੜ ਦੇ ਕਰੀਬ, ਜਿਹੜਾ ਆਪਾਂ ਮਲਚਿੰਗ ਤਕਨੀਕ ਵਾਲਾ ਉਹ ਕਟਾਇਆ ਹੈ। ਇਹਦੇ ਵਿੱਚ ਢਾਈ ਕਿੱਲੇ ਆਪਣੇ ਮਲਚਿੰਗ ਵਾਲੇ ਸੀ ਤੇ ਅੱਧਾ ਕਿੱਲੇ ਕਿੱਲਾ ਆਪਾਂ ਵਾਹ ਕੇ ਬਰਾਬਰ ਇਹਦਾ ਟਰਾਇਲ ਲਾਇਆ ਸੀਗਾ ਵੀ ਵਾਹ ਸਵਾਰ ਕੇ ਇਹ ਜਿਹੜੀ ਅੱਠ ਸੌ ਛੱਬੀ ਕਣਕ ਹੈ ਇਹ ਕਿੰਨਾ ਝਾੜ ਦਿੰਦੀ ਹੈ। ਆਹ ਮੈਂ ਤੁਹਾਨੂੰ ਵਿਖਾਉਣਾ ਮਲਚਿੰਗ ਵਾਲੀ ਕਣਕ। ਦੇਖੋ ਜੀ ਕਿਸਾਨ ਵੀਰੋ, ਆਹ ਝੋਨੇ ਦਾ ਜਿਹੜਾ ਪਰਾਲ ਹੈ, ਆਹ ਵੇਖੋ, ਆਹ ਝੋਨੇ ਦਾ ਪਰਾਲ ਜਿਹੜਾ ਆ ਵਿੱਚ ਪਿਆ ਹੋਇਆ, ਆਹ ਵੇਖੋ। ਤਾਂ ਇਹਦੇ ਮੇਰੇ ਢਾਈ ਕਿੱਲਿਆਂ ਦੇ ਵਿੱਚੋਂ ਇੱਕ ਟਰਾਲੀ ਵਿੱਢ ਵਾਲੀ ਤੇ ਇੱਕ ਬਾਡੀ ਤੇ ਲਗਭਗ ਇੱਕ ਸੌ ਸੱਤਰ ਮਣ ਦੇ ਕਰੀਬ ਮੈਨੂੰ ਦਾਣੇ ਲੱਗਦੇ ਨੇ। ਤੇ ਬਾਕੀ ਜਿਹੜੀ ਵਾਹ ਸਵਾਰ ਕੇ ਅਸੀਂ ਚਾਰ ਕਣਾਂ ਦਾ ਟਾਇਰ ਟਰਾਇਲ ਲਾਇਆ ਸੀਗਾ, ਤਾਂ ਉਹਦੇ ਵਿੱਚੋਂ ਬਹੁਤ ਹੀ ਵਧੀਆ ਝਾੜ ਨਿਕਲਿਆ, ਲਗਭਗ ਚਾਲੀ ਮਣ ਦੇ ਕਰੀਬ ਇੱਕ ਪੂਰਾ ਵੱਡੀ ਕੰਬਾਈਨ ਦਾ ਜਿਹੜਾ ਟੈਂਕ ਹੁੰਦਾ ਹੈ, ਕੰਬਾਈਨ ਮਾਲਕ ਦੇ ਦੱਸਣ ਦੇ ਮੁਤਾਬਿਕ ਵੀ ਉਹ ਚਾਲੀ ਮਣ ਦਾ ਹੁੰਦਾ। ਤੇ ਇੱਕ ਪੂਰਾ ਟੈਂਕ ਜਿਹੜਾ ਹੈ, ਆਹ ਤੁਹਾਨੂੰ ਮੈਂ ਵਿਖਾਉਣਾ, ਆਹ ਇੰਨੀ ਕਣਕ ਜਿਹੜੀ ਹੈ ਉਹ ਚਾਰ ਕਨਾਲਾਂ ਚੋਂ ਨਿਕਲੀ ਹੈ। ਸੋ ਬਹੁਤ ਵਧੀਆ ਇਹ ਕਿਸਮ ਹੈ, ਕਿਉਂਕਿ ਪਿਛਲੇ ਤੋਂ ਪਿਛਲੇ ਸਾਲ ਮੈਨੂੰ ਦੋ ਕਿਲੋ ਦੇ ਬਰੀਬ ਕਰੀਬ ਜਿਹੜਾ ਬੀਜ ਹੈ ਦੀਆਂ ਥੈਲੀਆਂ ਜਿਹੜੀਆਂ ਲਗਭਗ ਬਾਰਾਂ ਕਿਲੋ ਬੀਜ ਮਿਲਿਆ ਸੀ, ਤੇ ਜਿਹਨੂੰ ਮੈਂ ਮਲਟੀਪਲਾਈ ਕਰਕੇ ਹੋਰ ਬਣਾ ਲਿਆ ਸੀ ਤੇ ਹੋਰ ਵੀ ਮੇਰੇ ਕਿਸਾਨ ਵੀਰਾਂ ਨੂੰ ਦਿੱਤਾ ਸੀ। ਤਾਂ ਇਹਦਾ ਬਹੁਤ ਝਾੜ ਹੈ, ਕਿਉਂਕਿ ਇਹਦੇ ਮੁਤਾਬਕ ਤਾਂ ਫਿਰ ਇਹ ਅੱਸੀ ਮਣ ਦੇ ਕਰੀਬ ਚਲੀ ਗਈ ਹੈ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ। ਬਾਕੀ ਕੰਡਾ ਕਰਵਾ ਕੇ ਦੇਖਦੇ ਹਾਂ ਵੀ ਕਿੰਨਾ ਨਿਕਲਦੀ ਹੈ। ਤਾਂ ਬਾਕੀ ਕਿਸਾਨ ਵੀਰੋ, ਜਿਨ੍ਹਾਂ ਨੂੰ ਵੀ ਅੱਠ ਸੌ ਛੱਬੀ ਦਾ, ਜਿਨ੍ਹਾਂ ਵੀ ਕਿਸਾਨ ਵੀਰਾਂ ਨੇ ਵੀ ਬੀਜ ਬੀਜਿਆ, ਉਹ ਦੂਜੇ ਕਿਸਾਨ ਵੀਰਾਂ ਨਾਲ ਸੰ ਉਹਨਾਂ ਨਾਲ ਦੂਸਰੇ ਦੂਜੇ ਕਿਸਾਨ ਵੀਰ ਸੰਪਰਕ ਕਰਕੇ ਉਹਨਾਂ ਕੋਲ ਬੀਜ ਲੈ ਲੈਣ, ਨਹੀਂ ਤਾਂ ਐਵੇਂ ਹੀ ਨਜਾਇਜ਼ ਤੁਸੀਂ ਲੁੱਟ ਦਾ ਹਰ ਸਾਲ ਸ਼ਿਕਾਰ ਹੋਵੋਗੇ ਤੇ ਜਿਹੜੇ ਦੁਕਾਨਦਾਰ ਹੈ ਉਹ ਤੁਹਾਨੂੰ ਨਕਲੀ ਬੀਜ ਦੇ ਕੇ ਆਪਣੀਆਂ ਜਿਹੜੀਆਂ ਨੇ ਉਹ ਜੇਬਾਂ ਭਰਨਗੇ ਤੇ ਤੁਸੀਂ ਆਰਥਿਕ ਲੁੱਟ ਦਾ ਸ਼ਿਕਾਰ ਹੋਵੋਗੇ। ਜਿਵੇਂ ਇਸ ਵਾਰੀ ਕਈ ਵੀਰਾਂ ਨੂੰ ਅੱਠ ਸੌ ਛੱਬੀ ਦਾ ਵੀ ਨਕਲੀ ਬੀਜ ਜਾਂ ਹੋਰ ਕਿਸਮਾਂ ਦੇ ਬੀਜ ਨਕਲੀ ਮਿਲੇ, ਜਿਨ੍ਹਾਂ ਦੇ ਵਿੱਚ ਦਾਣਾ ਹੀ ਨਹੀਂ ਬਣਿਆ। ਇਹ ਪੀ ਯੂ ਦੀ ਕਿਸਮ ਹੈ, ਬਹੁਤ ਵਧੀਆ ਕਿਸਮ ਹੈ। ਬਾਕੀ ਮਲਚਿੰਗ ਤਕਨੀਕ ਦੇ ਨਾਲ ਬਹੁਤ ਵਧੀਆ ਕਣਕ ਹੋਈ ਹੈ। ਤਾਂ ਸਾਨੂੰ ਐਵੇਂ ਹੀ ਨਜਾਇਜ਼ ਜਿਹੜੀ ਅੱਗ ਨਹੀਂ ਲਾਉਣੀ ਚਾਹੀਦੀ ਖੇਤ ਨੂੰ, ਤੇ ਪਰਾਲੀ ਨੂੰ ਖੇਤ ਵਿੱਚ ਰੱਖ ਕੇ ਤੇ ਸਾਨੂੰ ਕਣਕ ਬੀਜਣੀ ਚਾਹੀਦੀ ਹੈ। ਤਾਂ ਦਾਣਾ ਇਸਦਾ ਬਹੁਤ ਵਧੀਆ, ਬਹੁਤ ਮੋਟਾ ਹੈ। ਤਾਂ ਕਿਸਾਨ ਵੀਰੋ, ਤੁਸੀਂ ਮੇਰਾ ਜੋ YouTube channel ਹੈ fazilka farming, ਉਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਤੇ ਬਾਕੀ ਇਹਦਾ ਆਪਾਂ ਕੰਡਾ ਕਰਾ ਕੇ ਟੋਟਲ ਇਹਦਾ ਕੀ ਝਾੜ ਰਿਹਾ ਮਲਚਿੰਗ ਵਾਲੀ ਦਾ ਤੇ ਵਾਹ ਸਵਾਰ ਕੇ ਬੀਜੀ ਦਾ, ਉਹ ਤੁਹਾਨੂੰ ਆਪਾਂ ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰਾਂਗੇ। ਬਾਕੀ ਦਾਣਾ ਆਪਾਂ ਤੁਹਾਨੂੰ ਇਸ ਟਾਈਮ ਵਿਖਾ ਦਿੰਦੇ ਹਾਂ ਦਾ ਬਹੁਤ ਮੋਟਾ ਤੇ ਸੋਹਣਾ ਦਾਣਾ ਹੈ।
ਆਹ ਵੇਖੋ, ਬਹੁਤ ਮੋਟਾ ਤੇ ਸੋਹਣਾ ਦਾਣਾ। ਤੇ ਮੇਰੀ ਇਹ ਜਿਹੜੀ ਹੈ ਤਿੰਨ ਨਵੰਬਰ ਦੀ ਬੀਜੀ ਹੋਈ ਸੀ, ਤੇ ਜਿਹੜੀ ਵਾਹ ਸਵਾਰ ਕੇ ਆਪਾਂ ਬੀਜੀ ਸੀ, ਉਹ ਆਪਾਂ ਬੀਜੀ ਸੀ ਲਗਭਗ ਤਿੰਨ ਜਿਹੜੀ ਸੋਰੀ ਇੱਕ ਨਵੰਬਰ ਦੀ। ਤੇ ਬਾਕੀ ਫਿਰ ਵੀ ਇਹਦੇ ਵਿੱਚ ਕੁਝ ਕੱਚੇ ਦਾਣੇ ਨੇ। ਮੈਨੂੰ ਲੱਗਦਾ ਵੀ ਇਹਨੂੰ ਚਾਰ ਤਿੰਨ ਚਾਰ ਦਿਨ ਹੋਰ ਰੁਕਣਾ ਚਾਹੀਦਾ ਸੀ, ਕਿਉਂਕਿ ਮਲਚਿੰਗ ਵਾਲੀ ਕਣਕ ਹੈ ਨਾ ਜੋ, ਇਹਦਾ ਪਕਾ ਬੜਾ ਹੌਲੀ ਹੌਲੀ ਹੁੰਦਾ ਤੇ ਲੰਮਾ ਸਮਾਂ ਲੈਂਦੀ ਹੈ। ਬਾਕੀ ਮੌਸਮ ਤੋਂ ਡਰਦੇ ਹੋਇਆਂ ਨੇ ਵੀ ਇਹ ਵਢਾਈ ਹੈ, ਕਿਉਂਕਿ ਪਹਿਲਾਂ ਤੇਰਾਂ ਅਪ੍ਰੈਲ ਨੂੰ ਵਢਾਉਣ ਬਾਰੇ ਸੋਚਿਆ ਸੀ, ਪਰ ਫਿਰ ਅਸੀਂ ਇਸ ਨੂੰ ਜਿਹੜਾ ਹੁਣ ਅੱਜ ਸਤਾਰਾਂ ਅਪ੍ਰੈਲ ਨੂੰ ਵਢਾਇਆ। ਤਾਂ ਵੀਡੀਓ ਦੇਖਣ ਲਈ ਕਿਸਾਨ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇੱਕ ਵਾਰ ਫਿਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਉਹ ਅਗਲੇ ਸਾਲ ਤੋਂ ਪਰਾਲੀ ਨੂੰ ਨਾ ਅੱਗ ਲਾਉਣ, ਝੋਨੇ ਦੀ ਪਰਾਲੀ ਨੂੰ, ਤੇ ਖੇਤ ਦੇ ਵਿੱਚ ਹੀ ਜਿਹੜੀ ਉਹਨੂੰ ਮਲਚਿੰਗ ਤਕਨੀਕ ਦੇ ਨਾਲ, ਰੀਪਰ ਦੇ ਨਾਲ ਉਹ ਆਪਣੀ ਕਣਕ ਨੂੰ ਬੀਜਣ। ਆਹ ਵੇਖੋ ਕਿਸਾਨ, ਤਾਂ ਇਹ ਜਿਹੜੀ ਪਰਾਲੀ ਪਈ ਹੈ, ਇਹਨੇ ਸਾਡੇ ਝੋਨੇ ਦੀ ਜਿਹੜੀ ਫਸਲ ਹੈ ਉਹਦੇ ਲਈ ਬਹੁਤ ਵਧੀਆ ਇੱਕ ਬੂਸਟਰ ਦਾ ਕੰਮ ਕਰੇਗੀ, ਖਾਦ ਦਾ ਕੰਮ ਕਰੇਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।